ਜੇ ਤੂੰ ਮੈਨੂੰ ਕੱਜ ਨਹੀਂ ਸਕਦਾ, ਜੇ ਤੂੰ ਮੈਨੂੰ ਕੱਜ ਨਹੀਂ ਸਕਦਾ, ਤੇਰੇ ਨਾਲ ਮੈਂ ਸੱਜ ਨਹੀਂ ਸਕਦਾ। ਚੁੱਪ ਚਪੀਤਾ ਭਰਿਆ ਪੀਤਾ, ਚੁੱਪ ਚਪੀਤਾ ਭਰਿਆ ਪੀਤਾ, ਵਰ ਸਕਣਾ ਵਾਂ ਗੱਜ ਨਹੀਂ ਸਕਦਾ। ਤੂੰ ਚਾਹਵੇਂ ਤੇ ਦੁਨੀਆ ਵੱਲੋਂ, ਤੂੰ ਚਾਹਵੇਂ ਤੇ ਦੁਨੀਆ ਵੱਲੋਂ ਇੱਕ ਵੀ ਮਿਹਣਾ ਵੱਜ ਨਹੀਂ ਸਕਦਾ। ਪੈਰਾਂ ਵਿੱਚ ਨੇ ਆਨ ਦੇ ਛਾਲੇ, ਪੈਰਾਂ ਵਿੱਚ ਨੇ ਆਨ ਦੇ ਛਾਲੇ, ਮਰ ਤੇ ਸਕਣਾ ਭੱਜ ਨਹੀਂ ਸਕਦਾ। ਜਿੰਨੇ ਮਰਜ਼ੀ ਦੁੱਖ ਦੇ ਸੱਜਣਾ, ਜਿੰਨੇ ਮਰਜ਼ੀ ਦੁੱਖ ਦੇ ਸੱਜਣਾ, ਮੈਂ ਸਾਬਰ ਹਾਂ ਰੱਜ ਨਹੀਂ ਸਕਦਾ, ਮੈਂ ਸਾਬਰ ਹਾਂ ਰੱਜ ਨਹੀਂ ਸਕਦਾ।